ਇੰਪੋਰਟੈਂਟ ਮੈਟਰ ਦੇ ਉੱਤੇ, Punjab ਦੀ ਸ਼ਾਹ ਰਗ ਦੇ ਉੱਤੇ, ਜਿਹੜੀ Punjab ਦੀ ਸਭ ਤੋਂ ਇੰਪੋਰਟੈਂਟ ਲਾਈਫ ਲਾਈਨ ਹੈ, Punjab ਦੇ ਪਾਣੀ, ਦਰਿਆਈ ਪਾਣੀ, ਉਹਨਾਂ ਦੇ ਉੱਤੇ ਅੱਜ ਤੁਸੀਂ ਦੇਖਿਆ ਇੱਕ ਵਿਸ਼ੇਸ਼ ਸੈਸ਼ਨ ਹੋਇਆ। ਉਸ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਇਹ ਮੁੱਖ ਮੰਤਰੀ ਸਾਹਿਬ ਦਾ ਉਪਰਾਲਾ ਹੈ ਕਿ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਔਰ ਪਹਿਲਾਂ ਸਰਬ ਪਾਰਟੀ ਸਾਰੀ ਸਾਰਿਆਂ ਦੀ ਸਾਂਝੀ ਇੱਕ ਮੀਟਿੰਗ ਕੀਤੀ ਗਈ ਸਰਬ ਪਾਰਟੀ, ਉਸ ਤੋਂ ਬਾਅਦ ਚੋਂ ਅੱਜ ਡਿਬੇਟ ਕਰਨ ਲਈ ਕਿ ਆਖਰ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਇਹ ਤਾਂ ਪਤਾ ਲੱਗੇ ਕਿ Punjab ਦੇ ਪਾਣੀਆਂ ਦਾ ਅਸਲੀ ਮਸਲਾ ਕੀ ਹੈ, ਰੌਲਾ ਕੀ ਹੈ, ਪਤਾ ਲੱਗਣਾ ਚਾਹੀਦਾ। ਸੋ ਮੈਂ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ Punjab ਦੇ ਸਾਢੇ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ। ਪਹਿਲਾਂ ਤਾਂ ਮੈਂ ਸ਼ੁਰੂ ਕਰਨਾ ਚਾਹੁੰਦਾ ਕਿ ਰਿਪੇਰੀਅਨ ਲਾ ਕੀ ਕਹਿੰਦਾ। ਸਾਡੇ ਇੰਟਰਨੈਸ਼ਨਲ ਰਿਪੇਰੀਅਨ ਲਾ ਇਹ ਕਹਿੰਦਾ ਕਿ ਜਿਹੜਾ ਪਾਣੀ ਦਾ ਵਹਾਵ ਹੁੰਦਾ, ਕੁਦਰਤੀ ਵਹਾਵ, ਇਹ ਉੱਪਰੋਂ ਮੰਨ ਲਓ ਪਾਣੀ ਚੱਲਿਆ, ਇਹ ਜਿਹੜੀ ਸਟੇਟ 'ਚ ਆਇਆ ਪਹਿਲਾਂ ਉਹ ਇਹਨੂੰ ਵਰਤ ਸਕਦਾ, ਕੁਦਰਤੀ ਵਹਾਵ ਨੂੰ ਰੋਕ ਨਹੀਂ ਸਕਦਾ, ਮੋੜ ਨਹੀਂ ਸਕਦਾ। ਥੋੜ੍ਹਾ ਬਹੁਤ ਕੋਈ ਉਹਨੇ ਸੂਆ, ਮਤਲਬ ਹਲਕਾ ਫੁਲਕਾ ਜਾਂ ਕੋਈ ਕੱਸੀ ਕੱਢਣੀ ਆ, ਉਹ ਕੱਢ ਸਕਦਾ, ਬਟ ਉਹਦਾ ਕੁਦਰਤੀ ਬਹਾਵ ਜਿਸ ਏਰੀਏ 'ਚ ਨੂੰ ਉਹਨੇ ਵਹਿ ਕੇ ਆਉਣਾ, ਉਹਨੂੰ ਮੋੜ ਨਹੀਂ ਸਕਦਾ। ਫਿਰ ਉਸ ਤੋਂ ਬਾਅਦ 'ਚੋਂ ਮੰਨ ਲਓ ਦੂਸਰਾ ਉਹ ਆ ਗਿਆ Punjab ਦੇ ਅੰਦਰ, ਤਾਂ ਜਿੱਥੋਂ ਜਿੱਥੋਂ Punjab 'ਚੋਂ ਦਰਿਆ ਗੁਜ਼ਰੂਗਾ ਉਹਦੇ ਆਲੇ ਦੁਆਲੇ ਦੇ ਇਲਾਕਿਆਂ ਤੇ ਸਾਰੇ ਕਿਤੇ Punjab ਦਾ ਪਾਣੀਆਂ ਦਾ ਹੱਕ ਹੈ, ਸੋਲਮਨਲੀ ਹੱਕ ਹੈ, ਇਹਨੂੰ ਕੋਈ ਚੈਲੰਜ ਹੀ ਨਹੀਂ ਕਰ ਸਕਦਾ। ਪਰ ਡਾਕਾ ਤਾਂ ਉਸੇ ਦਿਨ ਪੈ ਗਿਆ ਸੀ ਜਦੋਂ Punjab ਦੇ ਪਾਣੀ ਜਿਹੜੇ ਸੀ ਉਹ ਪਿੱਛੋਂ ਹੀ ਰੋਕ ਲਏ, ਡੈਮਾਂ ਬਣਾ ਲਈਆਂ, ਡੈਮਾਂ ਬਣਾ ਕੇ ਪਾਣੀ ਰੋਕ ਲਏ। ਸਾਨੂੰ ਇਹ ਲੱਗਦਾ ਸੀ ਇਹ ਜਿਹੜੇ ਡੈਮ ਬਣਾਏ ਗਏ ਨੇ ਸ਼ਾਇਦ ਪਾਣੀ ਸਟੋਰ ਕਰਕੇ Punjab ਨੂੰ ਪਾਣੀ ਦਿੱਤਾ ਜਾਊਗਾ, Punjab ਦਾ ਹੱਕ ਦਿੱਤਾ ਜਾਊਗਾ। ਫਿਰ Punjab ਦੀ ਸਿੰਚਾਈ ਹੋਣ ਤੋਂ ਬਾਅਦ ਚੋਂ ਜਿੰਨੀ Punjab ਨੂੰ ਨੀਡ ਹੈ, ਜਿੰਨੀ Punjab ਦੀ ਡਿਮਾਂਡ ਹੈ, ਇਹ ਕੰਪਲੀਟ ਹੋਣ ਤੋਂ ਬਾਅਦ ਚੋਂ ਸਾਨੂੰ ਇਹ ਲੱਗਿਆ, ਉਹਨਾਂ ਪੁਰਖਿਆਂ ਨੂੰ ਲੱਗਿਆ, ਉਹ ਉਦੋਂ ਤਾਂ ਸਾਡਾ ਜਨਮ ਵੀ ਨਹੀਂ ਸੀ ਹੋਇਆ, ਮਤਲਬ ਸਾਨੂੰ ਤੋਂ ਬਾਅਦ ਪੰਜਾਬੀਆਂ ਨੂੰ ਇਹ ਲੱਗਿਆ ਕਿ ਸ਼ਾਇਦ ਹੁਣ ਸ਼ਾਇਦ ਇਹ ਜਿਹੜਾ ਪਾਣੀ ਸਾਡੇ ਕੰਮ ਆਊਗਾ, ਬਿਜਲੀ ਜਨਰੇਟ ਕਰਨ ਲਈ ਡੈਮ ਬਣਾਏ ਗਏ ਨੇ। ਪਰ it is unfortunate, ਉਹ ਬਿਜਲੀ ਜਨਰੇਟ ਕਰਨ ਲਈ, ਇਕੱਲੀ ਬਿਜਲੀ ਬਣਾਉਣ ਲਈ ਨਹੀਂ ਸੀ ਡੈਮ ਬਣਾਏ ਗਏ, ਉਹ Punjab ਦੇ ਹੱਕਾਂ ਤੇ ਹਕੂਕਾਂ ਤੇ Punjab ਨੂੰ ਮਾਰਨ ਦਾ ਇੱਕ ਮਾਸਟਰ ਪਲਾਨ ਤਿਆਰ ਕੀਤਾ ਸੀ, ਜਿਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਵੇਂ ਹੋਇਆ। ਨੰਬਰ ਇੱਕ ਕਿ ਇਹਦੀ ਸ਼ੁਰੂਆਤ ਜਦੋਂ ਦੇਖੋ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਇਹ ਬਿਲਕੁਲ ਕਲੀਅਰ ਕਮਿਟਮੈਂਟ ਸੀ ਕਿ ਜਿਹੜੀ ਭਾਰਤ ਦੀ ਵੰਡ ਹੋਊਗੀ, ਜਿਹਨੂੰ ਫੈਡਰਲ ਸਟਰਕਚਰ ਕਹਿੰਦੇ ਆ, ਸੰਘੀ ਢਾਂਚਾ, ਵੀ ਫੈਡਰਲ ਸਟਰਕਚਰ ਦੀ ਵੰਡ ਕੀਤੀ ਜਾਊਗੀ ਇਸ ਬਿਹਾਫ ਤੇ, ਲਿੰਗੁਇਸਟਿਕ ਵਿੱਚ ਬੇਸ ਤੇ, ਕਲਚਰ ਬੇਸ ਤੇ ਤੇ ਜੀਓਗ੍ਰਾਫੀਕਲ ਬੇਸ ਤੇ, ਤਿੰਨ ਚੀਜ਼ਾਂ ਨੂੰ ਆਧਾਰ ਮੰਨ ਕੇ ਇਹਦੀ ਵੰਡ ਕੀਤੀ ਜਾਊਗੀ। ਪਰ ਦੇਸ਼ ਆਜ਼ਾਦ ਹੋ ਗਿਆ, ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ, ਪੰਜਾਬੀ ਵਿਚਾਰੇ ਘਰਾਂ 'ਚ ਰੋਜ਼ ਪੰਜਾਬੀਆਂ ਦੇ ਸੱਥਰ ਵਿਛਦੇ ਰਹੇ, ਪੰਜਾਬੀ ਫਾਂਸੀ ਚੜ੍ਹਦੇ ਰਹੇ, ਸੂਲੀ ਚੜ੍ਹਦੇ ਰਹੇ, ਪੰਜਾਬੀਆਂ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਕਿੰਨੀ ਲੰਬੀ ਲੜਾਈ ਆਜ਼ਾਦੀ ਦੀ ਲੜੀ ਪੰਜਾਬੀਆਂ ਨੇ। ਜਦ ਦੇਸ਼ 'ਚ ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ ਤਾਂ ਪਹਿਲਾਂ ਪਿੱਠ 'ਚ ਛੁਰਾ ਜੋ ਉੱਨੀ ਸੌ ਪੰਜਾਹ ਦੇ ਵਿੱਚ Punjab ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ, ਉਸ ਵਕਤ ਦੇ ਕਾਂਗਰਸ ਦੇ ਜਿਹੜੀ ਸੱਤਾਧਾਰੀ ਧਿਰ ਸੀ ਉਹਦੇ ਉਸ ਸਮੇਂ ਦੇ ਇਰੀਗੇਸ਼ਨ ਐਂਡ ਪਾਵਰ ਮਿਨਿਸਟਰ ਸੀਗੇ ਗੁਲਜ਼ਾਰੀ ਲਾਲ ਨੰਦਾ ਜੀ। ਗੁਲਜ਼ਾਰੀ ਲਾਲ ਨੰਦਾ ਨੇ, ਉਹ ਵਾਈਸ ਚੇਅਰਮੈਨ ਵੀ ਸੀਗੇ ਪੂਰੇ ਭਾਰਤ ਦੇ ਪਲੈਨਿੰਗ ਕਮਿਸ਼ਨ ਦੇ, ਉਹਨਾਂ ਨੇ ਇੱਕ ਮਾਸਟਰ ਪਲਾਨ ਤਿਆਰ ਕੀਤਾ ਜਿਹਦੇ ਵਿੱਚ ਉਹਨਾਂ ਨੇ ਦੋ ਵੱਡੇ ਪ੍ਰੋਜੈਕਟ, ਹਾਈਡਲ ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ, ਇੱਕ ਤਾਂ ਭਾਖੜਾ ਨੰਗਲ ਨੂੰ ਤੇ ਦੂਸਰਾ ਹਰੀਕੇ ਹੈੱਡ ਵਰਕਸ ਨੂੰ। ਉਹਨਾਂ ਦਾ ਮੇਨ ਏਜੰਡਾ ਕੀ ਸੀ? ਉਹਨਾਂ ਦਾ ਮੇਨ ਏਜੰਡਾ ਸੀ ਬਿਆਸ ਦੇ ਪਾਣੀ ਨੂੰ ਸਤਲੁਜ ਚ ਪਾ ਲੈਣਾ ਤੇ ਰਾਵੀ ਦੇ ਪਾਣੀ ਨੂੰ ਬਿਆਸ ਚ ਪਾ ਲੈਣਾ, ਜਿਹਦੇ ਤਹਿਤ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਬਿਆਸ ਦੇ ਪਾਣੀ ਨੂੰ ਰੋਕਿਆ ਗਿਆ ਉੱਥੇ ਪੰਡੋਹ ਡੈਮ ਬਣਾ ਕੇ। ਔਰ ਪੰਡੋਹ ਡੈਮ ਬਣਾ ਕੇ ਜਦੋਂ ਰੋਕਿਆ ਗਿਆ ਤਾਂ ਬਾਰਾਂ ਕਿਲੋਮੀਟਰ ਲੰਬੀ ਸੁਰੰਗ ਪੱਟ ਕੇ ਪੰਡੋਹ ਡੈਮ ਤੋਂ ਇੱਕ ਜਗ੍ਹਾ ਉਹਦਾ ਨਾਂ ਹੈ ਰਿਗਰ, ਰਿਗਰ ਤੱਕ ਲਿਆਂਦੀ ਗਈ। ਰਿਗਰ ਤੋਂ ਫਿਰ ਇਹ ਜਿਹੜੀ ਸੁਰੰਗ ਸੀ, ਇਹ ਜਿਹੜਾ ਓਪਨ ਚੈਨਲ ਸੀ, ਪੂਰੀ ਖੁੱਲੀ ਵੱਡੀ ਵੱਡੀ ਦਰਿਆਨੁਮਾ ਨਦੀ, ਇਹ ਸੁੰਦਰ ਨਗਰ ਤੱਕ ਲਿਆਂਦੀ ਗਈ। ਤੇ ਫਿਰ ਉਸ ਤੋਂ ਬਾਅਦ ਚੋਂ ਜਦੋਂ ਇਹ ਸੁੰਦਰ ਨਗਰ ਤੋਂ ਇਹ ਜਿਹੜੀ ਲਿਆ ਕੇ ਇਹ ਜਿਹੜੀ ਸੀ ਗੋਬਿੰਦ ਸਾਗਰ ਜਿਹੜੀ ਸਾਡੀ ਝੀਲ ਹੈ ਉਹਦੇ ਵਿੱਚ ਇਹ ਪਾ ਦਿੱਤੀ ਗਈ ਇਹ ਜਿਹੜੀ ਨਦੀ ਸੀਗੀ। ਹੁਣ ਵੱਡੀ ਗੱਲ ਇਹ ਹੈ ਕਿ ਵੀਹ ਕਿਲੋਮੀਟਰ ਦਾ ਫਿਰ ਚੈਨਲ ਸੀਗਾ ਜਿਹੜਾ ਇਹ ਸੀਗਾ। ਤੇ ਹੁਣ ਇਹਦੇ ਵਿੱਚ ਅਗਲੀ ਗੱਲ ਖੜੀ ਹੋ ਜਾਂਦੀ ਹੈ ਕਿ ਜਿਹੜਾ ਭਾਖੜਾ ਡੈਮ ਹੈ, ਸਾਡਾ ਡੈਮ, ਇਹਦਾ ਡੈਮ ਦਾ ਜਿਹੜਾ ਪਾਣੀ ਆ ਉਹ ਟੋਟਲ ਰੋਕ ਕੇ ਉੱਥੋਂ ਛੱਡਿਆ ਗਿਆ, ਛੱਡ ਕੇ ਲਿਆ ਕੇ ਤੇਰਾਂ ਕਿਲੋਮੀਟਰ ਥੱਲੇ ਨੰਗਲ ਡੈਮ ਜਿਹਦੀ ਮੈਂ ਗੱਲ ਕਰਦਾ ਉੱਥੇ ਰੋਕ ਲਿੱਤਾ ਗਿਆ। ਉੱਥੋਂ ਫਿਰ ਦੋ ਪੱਕੀਆਂ ਦੋ ਪੱਕੀਆਂ ਨਹਿਰਾਂ ਕੱਢੀਆਂ ਜਿਹੜੀਆਂ Punjab ਦੀ ਹਿੱਕ ਚੀਰਦੀਆਂ ਲੰਘ ਗਈਆਂ। ਡਾਕਾ ਪੈ ਗਿਆ ਜੀ, ਲੁੱਟਿਆ ਗਿਆ Punjab, ਬੋਲੇ ਹੀ ਨਹੀਂ ਕੁਛ। ਉਸ ਸਮੇਂ ਦੇ ਜਿਹੜੇ ਸਿਆਸੀ ਧਿਰ ਦੇ ਵਿੱਚ ਬੈਠੀ ਸੀ ਜਮਾਤ, ਉਸ ਸਮੇਂ ਬੋਲੇ ਹੀ ਨਹੀਂ ਕੁਛ। ਇਹ ਕਾਂਗਰਸੀਆਂ ਦੀ ਸਰਕਾਰ ਸੀ ਜੀ, ਇਹ ਬੋਲੇ ਨਹੀਂ। ਉੱਥੋਂ ਦੋ ਪੱਕੀਆਂ ਨਹਿਰਾਂ ਕੱਢੀਆਂ ਗਈਆਂ, ਇੱਕ ਭਾਖੜਾ ਮੇਨ ਲਾਈਨ ਕੱਢੀ ਗਈ ਜੀ, ਜਿਹੜੀ Punjab ਦਾ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਲਿਜਾਂਦੀ ਹੈ, ਰਾਜਸਥਾਨ ਨੂੰ ਲਿਜਾਂਦੀ ਹੈ, ਦਿੱਲੀ ਨੂੰ ਲਿਜਾਂਦੀ ਹੈ। ਉਸ ਤੋਂ ਬਾਅਦ ਚੋਂ ਇੱਕ ਲਾਈਨ ਜਿਹੜੀ ਸੀ ਉਹ ਐਸ ਵਾਈ ਐਲ ਕੱਢੀ ਗਈ, ਜਿਹਨੂੰ Punjab ਦੇ ਜਵਾਨਾਂ ਨੇ ਆਪਣੀਆਂ ਜਾਨਾਂ ਦੇ ਕੇ, ਆਪਣੀਆਂ ਕੁਰਬਾਨੀਆਂ ਦੇ ਕੇ ਉਹਨੂੰ ਡੱਕ ਲਾਇਆ, ਰੋਕਿਆ, ਨਹੀਂ ਤਾਂ ਗਏ ਸੀ, ਪੱਟੇ ਗਏ ਸੀ ਉਹ ਵੀ ਅਸੀਂ। ਤੇ ਦੂਸਰੇ ਪਾਸੇ ਉਨੱਤੀ ਜਨਵਰੀ ਉੱਨੀ ਸੌ ਪਚਵੰਜਾ ਨੂੰ ਰਾਵੀ ਬਿਆਸ ਦਾ ਐਗਰੀਮੈਂਟ ਜਿਹੜਾ ਆਪਣੀ ਮਰਜ਼ੀ ਨਾਲ ਲਿਖ ਲਿਆ, ਕਿਸੇ ਸਟੇਟ ਤੋਂ ਕੰਸੈਂਟ ਨਹੀਂ ਲਿੱਤੀ, ਪੁੱਛਿਆ ਤੱਕ ਨਹੀਂ ਗਿਆ। ਇਹ ਕਹਿੰਦੇ ਫੈਡਰਲ ਢਾਂਚਾ, ਸੰਘੀ ਢਾਂਚਾ। ਡਿਕਟੇਟਰਸ਼ਿਪ ਡਿਕਟੇਟਰਸ਼ਿਪ ਫਾਰਮ 'ਚ ਤਾਨਾਸ਼ਾਹੀ ਰਾਜ ਦੇ ਤਰੀਕੇ ਦੇ ਨਾਲ ਇਹਨਾਂ ਦੀ ਜਿਹੜੀ ਅਸਲੀਅਤ ਸੀ, ਪਰਦਾ ਅੱਗੇ ਆਇਆ। ਫਿਰ ਹੋਇਆ ਕੀ ਜੀ? ਰਾਵੀ ਦਾ ਪਾਣੀ ਹੈ ਜਿਹੜਾ ਪਠਾਨਕੋਟ ਤੋਂ, ਜਿਹੜਾ ਮਾਧੋਪੁਰ ਹੈੱਡਵਰਕਸ ਕਹਿੰਦੇ ਆ ਜਿਹੜਾ, ਉੱਥੋਂ ਇਹ ਬਣਾਇਆ ਸੀ ਅੰਗਰੇਜ਼ਾਂ ਨੇ ਉੱਨੀ ਸੌ ਦੋ ਦੇ ਵਿੱਚ ਮਾਝੇ ਦੀ ਸਿੰਚਾਈ ਨੂੰ। ਉੱਥੋਂ ਰਾਵੀ ਦੇ ਪਾਣੀ ਨੂੰ ਕੈਨਲ ਰਾਹੀਂ, ਪੱਕੀ ਨਹਿਰ ਰਾਹੀਂ ਲਿਆ ਕੇ ਜਿਹੜਾ ਪਾਣੀ ਹੈ ਇਹ ਬਿਆਸ ਚ ਪਾ ਲਿਆ ਜੀ। ਕਿਹੜਾ ਪੁੱਛਣ ਵਾਲਾ? ਫਿਰ ਉਦੋਂ ਬਾਅਦ ਚੋਂ ਹਰੀਕੇ ਪੱਤਣ ਤੋਂ, ਜਿੱਥੇ ਬਿਆਸ ਤੇ ਸਤਲੁਜ ਆ ਕੇ ਮਿਲਦੇ ਨੇ, ਜਿੱਥੇ ਵੱਡਾ ਵਿਰਾਟ ਰੂਪ ਹੈ ਮਹਾਰਾਜ, ਉੱਥੋਂ ਫੇਰ ਦੋ ਪੱਕੀਆਂ ਨਹਿਰਾਂ ਕੱਢ ਲਈਆਂ। ਦੋ ਪੱਕੀਆਂ ਨਹਿਰਾਂ ਨੰਗਲ ਤੋਂ, ਦੇਖੋ ਸੁਣਨ ਵਾਲੀ ਗੱਲ ਆ, ਦੋ ਪੱਕੀਆਂ ਨਹਿਰਾਂ ਨੰਗਲ ਤੋਂ ਤੇ ਦੋ ਪੱਕੀਆਂ ਨਹਿਰਾਂ ਹਰੀਕੇ ਹੈੱਡਵਰਕਸ ਤੋਂ ਕੱਢੀਆਂ ਗਈਆਂ, ਤੇ ਜਿਹਦੇ 'ਚ ਇੱਕ ਨਹਿਰ ਜਿਹੜੀ ਸੀ ਉੱਨੀ ਸੌ ਤਰਵੰਜਾ 'ਚ ਕੱਢੀ ਗਈ, ਜਿਹਦਾ ਨਾਂ ਸੀ ਬੀਕਾਨੇਰ ਫੀਡਰ, ਜਿਹੜੀ ਕਿ ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ, ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ Punjab ਦਾ ਪਾਣੀ, ਭਰਿਆ ਹੋਇਆ ਪਾਣੀ ਹਿੱਕ ਚੀਰਦੀ ਹੋਈ Punjab ਦਾ ਲੈ ਕੇ ਜਾ ਰਹੀ ਹੈ। ਦੂਸਰਾ ਦੂਸਰਾ ਰੱਖਿਆ ਨਾਮ ਇੰਦਰਾ ਗਾਂਧੀ ਕਨਾਲ। ਇੰਦਰਾ ਗਾਂਧੀ ਨੂੰ Punjab ਦੇ ਹੱਕਾਂ ਤੇ ਡਾਕਾ ਮਾਰਨ ਲਈ, ਧਰੋਹ ਕਮਾਉਣ ਲਈ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ, ਜਿਹਨੂੰ ਰਾਜਸਥਾਨ ਫੀਡਰ ਵੀ ਕਹਿੰਦੇ ਆ। ਇਹ ਉੱਨੀ ਸੌ ਇਕਾਹਠ ਚ ਕੱਢੀ ਗਈ, ਜਿਹੜੀ ਜੈਸਲਮੇਰ ਤੱਕ ਜਾਂਦੀ ਹੈ Punjab ਦਾ ਪਾਣੀ ਲੈ ਕੇ ਜੀ। ਉਸ ਤੋਂ ਬਾਅਦ ਚੋਂ ਇਹ ਨਹਿਰਾਂ ਜਿਹੜੀਆਂ ਸੀ, ਇਹ ਨਹਿਰਾਂ ਨੂੰ ਬਣਾਉਣ ਦੇ ਲਈ ਪੈਸੇ ਦੀ ਜ਼ਰੂਰਤ ਸੀ। ਇਹ ਪੈਸਾ ਲੈਣਾ ਕਿੱਥੋਂ ਸੀ? ਇਹ ਪੈਸਾ ਲੈਣਾ ਸੀ ਵਰਲਡ ਬੈਂਕ ਤੋਂ। ਇਹ ਪ੍ਰੋਜੈਕਟ ਬਣਾਉਣ ਲਈ ਵਰਲਡ ਬੈਂਕ ਦੇ ਅੱਗੇ ਫਾਈਲ ਪੇਸ਼ ਕੀਤੀ ਗਈ ਕੇਂਦਰ ਸਰਕਾਰ ਨੇ। ਕੇਂਦਰ ਸਰਕਾਰ ਨੇ ਜਦੋਂ ਫਾਈਲ ਪੇਸ਼ ਕੀਤੀ ਤਾਂ ਵਰਲਡ ਬੈਂਕ ਨੇ ਨੀਵੀਂ ਪਾ ਲਈ, ਨੀਵੀਂ, ਸ਼ਰਮਾ ਗਿਆ। ਵਰਲਡ ਬੈਂਕ ਦੇ ਵੀ ਅੱਖਾਂ 'ਚ ਸ਼ਰਮ ਆ ਗਈ ਕਿ ਐਡਾ ਧੋਖਾ ਕਿਸੇ ਸਟੇਟ ਨਾਲ, ਅਸੀਂ ਧੋਖਾ ਕਰਨ ਦੇ ਪੈਸੇ ਦਈਏ, ਅਸੀਂ ਇਹ ਪੈਸਾ Punjab ਦੇ ਹਿੱਕ ਦੇ ਉੱਤੇ ਦੀ ਚੀਰ ਕੇ ਨਹਿਰਾਂ ਕੱਢਣ ਲਈ ਦਈਏ। ਪਰ ਇਹ ਨਹੀਂ ਜੀ ਟਲੇ। ਇਹਨਾਂ ਨੇ ਉਹ ਨਹਿਰਾਂ, ਜਦ ਕਿ ਵਰਲਡ ਬੈਂਕ ਨੇ ਕਹਿਤਾ ਸੀ "This project is dubious", ਇਹ ਪ੍ਰੋਜੈਕਟ ਹੈ ਜਿਹੜਾ ਇਹ ਗਲਤ ਹੈ, ਇਹ Punjab ਦੇ ਹੱਕਾਂ ਤੇ ਡਾਕਾ ਹੈ, ਸੰਘੀ ਢਾਂਚੇ ਤੇ ਡਾਕਾ ਹੈ, ਪਰ ਇਹ ਟਲੇ ਨਹੀਂ। ਇਹਨਾਂ ਨੇ ਉਹ ਨਹਿਰ ਕੱਢ ਕੇ ਛੱਡੀ, ਜਿਹਦਾ ਖਮਿਆਜਾ ਇਹ ਭੁਗਤਿਆ ਕਿ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ ਪਾਣੀ ਉਹ ਨਹਿਰਾਂ ਸਾਡਾ Punjab ਦਾ ਕੱਢ ਕੇ ਲੈ ਗਈਆਂ। ਬੜਾ ਮਾੜਾ ਕੰਮ ਹੋਇਆ ਜੀ। ਫਿਰ ਇਸ ਤੋਂ ਬਾਅਦ ਚੋਂ ਕਾਂਗਰਸ ਨੇ ਕਾਂਗਰਸ ਨੇ ਪ੍ਰੋਮਿਸ ਕੀਤਾ ਸੀ ਕਿ ਅਸੀਂ ਫੈਡਰਲ ਸਟਰਕਚਰ ਹੈ ਜਿਹੜਾ ਫੈਡਰਲ ਸਟਰਕਚਰ ਹੈ, ਉਹਦੇ 'ਚ ਕੀ ਕੀਤਾ? ਇੱਕ ਕਮਿਸ਼ਨ ਦਾ ਗਠਨ ਕੀਤਾ ਗਿਆ। ਕਮਿਸ਼ਨ ਨੂੰ ਕਿਹਾ ਗਿਆ ਸ਼ਰੇਆਮ ਕਿ ਤੁਸੀਂ ਭਾਰਤ ਨੂੰ ਬਾਕੀ ਸਾਰੇ ਏਰੀਏ ਨੂੰ ਲਿੰਗੁਇਸਟਿਕ, ਕਲਚਰਲ ਤੇ ਜੀਓਗ੍ਰਾਫੀਕਲ ਬੇਸ ਤੇ ਵੰਡ ਦਿਓ, ਪਰ ਨਾਲ ਇੱਕ ਕੈਪ ਲਗਾਈ ਗਈ ਉੱਥੇ, ਜਿਹਨੂੰ ਕਹਿੰਦੇ ਆ ਫੁੱਲ ਸਟਾਪ ਲਗਾਇਆ ਗਿਆ, ਪਰ ਨਾਰਥ ਜ਼ੋਨ ਨੂੰ ਛੇੜਨਾ ਨਹੀਂ, ਨਾਰਥ ਰੀਜਨ ਨੂੰ ਛੇੜਨਾ ਨਹੀਂ, ਕਿਉਂਕਿ ਉਦੋਂ ਜਿਹੜਾ Punjab ਸੀ ਉਹ ਅਨਡਿਵਾਈਡਡ Punjab ਸੀ। Punjab ਦੇ ਲਈ ਅੱਖ 'ਚ ਸੂਰ ਦਾ ਬਾਲ ਸੀ। ਕਿੱਡੀ ਗਲਤ ਗੱਲ ਹੈ, ਕਿੱਡੀ ਗਲਤ ਗੱਲ। ਟਾਈਮ ਮੈਗਜ਼ੀਨ ਦੇ ਵਿੱਚ ਐਡਵਰਟੀਜ਼ਮੈਂਟ ਲੱਗੀ ਜੀ, ਔਰ ਉਹਦੇ 'ਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਸਟੇਟਮੈਂਟ ਰਿਕਾਰਡ ਹੈ, ਮੁੱਕਰ ਨਹੀਂ ਸਕਦੇ ਇਹ ਹੁਣ ਕਿ ਮੈਂ, ਪੰਡਿਤ ਜਵਾਹਰ ਲਾਲ ਨਹਿਰੂ ਜੀ ਕਹਿੰਦੇ ਮੈਂ ਸਿਵਲ ਵਾਰ ਲੜ ਲੂੰਗਾ, ਮੈਂ ਖਾਨਾ ਜੰਗੀ ਕਰਾ ਲੂੰ, ਯੁੱਧ ਕਰ ਲੂੰ ਆਪਣੇ ਅੰਦਰ ਏ, ਕੰਟਰੀ ਦੇ ਅੰਦਰ ਏ, ਪਰ ਮੈਂ ਪੰਜਾਬੀ ਸੂਬਾ ਨਹੀਂ ਬਣਨ ਦੇਣਾ, ਮੈਂ Punjab ਨੂੰ ਆਪਣੇ ਜੀਓਗ੍ਰਾਫੀਕਲ ਤੇ ਲਿੰਗੁਇਸਟਿਕ ਤੇ ਕਲਚਰਲ ਬੇਸ ਤੇ ਵੰਡਣ ਨਹੀਂ ਦੇਣਾ। ਦੇਖੋ ਕਿੱਡੀ ਵੱਡੀ ਗੱਲ, ਪੈਂਹਠ ਹਜ਼ਾਰ ਬੰਦਾ Punjab ਦਾ, ਪੈਂਹਠ ਹਜ਼ਾਰ ਬੰਦਾ Punjab ਦਾ ਕੋਰਟ ਅਰੈਸਟ ਹੋਇਆ ਔਰ ਅਠਾਰਾਂ ਸਾਲ ਦੀ ਜੱਦੋ ਜਹਿਦ ਤੋਂ ਬਾਅਦ ਪੰਜਾਬੀਆਂ ਦੀ ਜਾ ਕੇ ਕਿਤੇ ਸਾਡੇ ਹਿੱਸੇ ਦੇ ਵਿੱਚ ਛੋਟਾ ਜਿਹਾ Punjab ਆਇਆ। ਸਾਨੂੰ ਆਹ ਦਿੱਤਾ ਇਹਨਾਂ ਨੇ, ਆਹ ਸਿਲਾ ਦਿੱਤਾ। ਉਰੀ ਬਸ ਨਹੀਂ ਜੀ, Punjab ਦੇ ਵਿੱਚ ਬੜੀ ਦੁੱਖ ਦੀ ਗੱਲ ਕਿ ਨੱਬੇ ਪਰਸੈਂਟ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਹੁਣ ਦੇਸ਼ ਦੀ ਆਜ਼ਾਦੀ ਲਈ, ਨੱਬੇ ਪਰਸੈਂਟ, ਹੱਦ ਹੈ ਕਿ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਆਜ਼ਾਦ ਕਰਾਉਣ ਵਾਲੇ ਬੰਦਿਆਂ ਕੋਲ ਆਪਣੀ ਕੈਪੀਟਲ ਤੱਕ ਨਹੀਂ ਦਿੱਤੀ। ਸਾਡੇ Punjab ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਹੋਵੇ ਤੇ ਚੰਡੀਗੜ੍ਹ ਤੇ ਸੋਲਮਨਲੀ ਰਾਈਟ ਸਾਡਾ ਹੋਵੇ, ਤੇ ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅੱਜ ਤੱਕ ਚੰਡੀਗੜ੍ਹ ਦੇ ਉੱਤੇ ਇੰਨੀ ਵਾਰ ਇੰਨੀ ਵਾਰ ਜਾਣੀ ਕਿ ਸਰਕਾਰਾਂ ਕੇਂਦਰ ਚ ਆ ਕੇ ਕਾਂਗਰਸ ਭਾਜਪਾ ਦੀਆਂ ਆ ਕੇ ਚਲੇ ਗਈਆਂ। ਔਰ ਇਹ ਅਕਾਲੀ ਵੀ ਕਹਿੰਦੇ ਸੀ ਕਿ ਸਾਡੇ ਤਾਂ ਨੌ ਮਾਸ ਦੇ ਰਿਸ਼ਤੇ ਨੇ, ਉਰੇ ਸਟੇਟਮੈਂਟਾਂ ਹੋਰ ਦਿੰਦੇ ਸੀ, ਉੱਥੇ ਜਾ ਕੇ ਕੁਝ ਹੋਰ ਦਿੰਦੇ ਸੀ। ਉੱਥੇ ਆਪਣੇ ਪੁੱਤ ਨੂੰ, ਆਪਣੀ ਨੂੰਹ ਦੇ ਲਈ ਇਹ ਵਜ਼ੀਰੀਆਂ ਮੰਗਦੇ ਰਹੇ, ਵਜ਼ੀਰੀਆਂ ਮੰਗਦੇ ਰਹੇ, ਕੋਈ ਇਹਨਾਂ ਨੇ ਜਾ ਕੇ ਪੁਸ਼ਤ ਪਨਾਹੀ ਨਹੀਂ ਕੀਤੀ, ਜਿਹਦਾ ਰਿਜ਼ਲਟ ਇਹ ਨਿਕਲਿਆ ਕਿ Punjab ਨੂੰ ਅੱਜ ਤੱਕ ਆਪਣੀ ਇੰਡੀਪੈਂਡੈਂਟ ਕੈਪੀਟਲ ਤੱਕ ਨਹੀਂ ਮਿਲ ਸਕੀ। ਔਰ ਮੈਂ ਤੁਹਾਨੂੰ ਇਹਦੇ 'ਚ ਸਭ ਤੋਂ ਇੰਪੋਰਟੈਂਟ ਗੱਲਾਂ ਹੁਣ ਦੱਸਣ ਲੱਗਿਆ, ਜਿਹੜੀਆਂ ਸਭ ਤੋਂ ਜਿਹੜੇ ਜਿਹੜਾ ਸਾਡਾ ਇੱਕ ਜਦੋਂ ਸਾਡੀ ਡਿਸਟ੍ਰੀਬਿਊਸ਼ਨ ਹੋ ਗਈ ਉੱਨੀ ਸੌ ਛਿਆਹਠ ਦੇ ਵਿੱਚ, ਛਿਆਹਠ ਦੇ ਵਿੱਚ ਜਦੋਂ ਸਾਡਾ ਇਹ Punjab ਵਾਟਰਸ ਦਾ ਜਿਹੜਾ ਐਕਟ ਅਮੈਂਡ ਕੀਤਾ ਗਿਆ, ਇਹਦੇ 'ਚ ਤਿੰਨ ਕਲੌਜ਼ ਐਡ ਕੀਤੀਆਂ ਗਈਆਂ। Punjab ਵਾਸੀਓ, ਤਿੰਨ ਕਲੌਜ਼, ਕਲੌਜ਼ ਨੰਬਰ ਅਠੱਤਰ, ਉਣਾਸੀ ਤੇ ਅੱਸੀ। ਅਠੱਤਰ ਕੀ ਕਹਿੰਦੀ ਹੈ ਕਲੌਜ਼? ਅਠੱਤਰ ਨੰਬਰ ਕਲੌਜ਼ ਕਹਿੰਦੀ ਹੈ ਕਿ ਡਿਸਟ੍ਰੀਬਿਊਸ਼ਨ ਆਫ Punjab ਵਾਟਰਸ ਇਹ ਸਟੇਟ ਸਬਜੈਕਟ ਹੈ। ਜਿਹੜਾ ਪਾਣੀ ਹੈ Punjab ਦਾ, ਇਹਨੂੰ ਵੰਡਣ ਦਾ ਜਿਹੜਾ ਅਧਿਕਾਰ ਹੈ ਉਹ Punjab ਦਾ ਸੀ, ਇਹ ਸਟੇਟ ਦਾ ਸਬਜੈਕਟ ਸੀ, ਜਿਹੜਾ ਕਿ ਬਦਲ ਕੇ ਅਠੱਤਰ ਨੰਬਰ ਕਲੌਜ਼ ਦੇ ਨਾਲ ਪਿੱਠ 'ਚ ਛੁਰਾ ਛੁਰਾ ਜਿਹੜਾ ਕਿ ਬਦਲ ਕੇ ਕੇਂਦਰ ਦਾ ਸਬਜੈਕਟ ਬਣਾ ਦਿੱਤਾ ਗਿਆ। ਉਨਾਸੀ ਨੰਬਰ ਕਲੌਜ਼ ਕੀ ਕਹਿੰਦਾ ਸੀ? Development of reverse, ਆਪਣੇ Punjab ਦੇ ਅੰਦਰ ਅਸੀਂ ਨਹਿਰੀ ਢਾਂਚਾ ਤਿਆਰ ਕਰਨਾ, ਉਹ ਉਹ ਵੀ ਸਬਜੈਕਟ Punjab ਤੋਂ ਕੱਢਤਾ ਜੀ, ਉਨਾਸੀ ਨੰਬਰ ਕਲੌ ਪਾ ਕੇ ਉਹ ਵੀ ਕੱਢ ਕੇ ਕੇਂਦਰ ਦਾ ਸਬਜੈਕਟ ਬਣਾਤਾ, ਸੈਂਟਰ ਗਵਰਨਮੈਂਟ ਆਪਣੇ ਅਧਿਕਾਰ ਖੇਤਰ 'ਚ ਲੈ ਗਈ। ਫਿਰ ਅੱਸੀ ਨੰਬਰ ਕਲੌਜ਼ ਜਿਹਦੇ 'ਚ ਕਹਿੰਦੇ ਨੇ Punjab river headworks. River headworks ਮਤਲਬ ਪਾਣੀ ਜਿੱਥੇ, ਜਿਵੇਂ ਸਾਡੇ ਨੰਗਲ ਹੈੱਡਵਰਕਸ ਹੈ, ਹਰੀਕੇ ਹੈੱਡਵਰਕਸ ਹੈ, ਮਾਧੋਪੁਰ ਹੈੱਡਵਰਕਸ ਹੈ, ਐਵੇਂ ਜਿੰਨੇ ਹੈੱਡਵਰਕਸ ਨੇ ਇਹਨਾਂ ਦਾ ਜਿਹੜਾ ਚਾਰਜ ਸੀ ਉਹ Punjab ਕੋਲ ਸੀ, ਸਟੇਟ ਸਬਜੈਕਟ ਸੀ, ਜਿਹੜਾ ਕੇਂਦਰ ਨੇ ਫੇਰ ਡਾਕਾ ਮਾਰ ਕੇ ਸਟੇਟ ਸਬਜੈਕਟ ਤੋਂ ਕੱਢ ਕੇ ਫੇਰ ਕੇਂਦਰੀਕਰਨ ਕਰਤਾ, ਉਹਦਾ ਸੈਂਟਰ 'ਚ ਲੈ ਗਏ। ਕਿਉਂ ਨਾ ਬੋਲੇ ਜੀ ਉਦੋਂ ਦੇ ਲੀਡਰ? ਵੱਡੀ ਗੱਲ ਹੈ, ਅੱਜ ਕਾਂਗਰਸੀ, ਅੱਜ ਅਕਾਲੀ, ਅੱਜ ਭਾਜਪਾ ਵਾਲੇ ਅੱਜ ਚੀਚੀ ਉਂਗਲੀ ਨੂੰ ਖੂਨ ਲਾ ਕੇ ਇਸ ਵਿਧਾਨ ਸਭਾ ਦੇ ਸੈਸ਼ਨ 'ਚ ਸ਼ਹੀਦ ਕਰਾਉਣ ਨੂੰ ਕਹਾਣ ਨੂੰ ਫਿਰਦੇ ਨੇ ਸ਼ਹੀਦ, ਕਿ ਅਸੀਂ Punjab ਦੇ ਪਾਣੀਆਂ ਦੇ ਹੱਕ ਰੋਕਾਂਗੇ। ਚਾਂਦੀ ਦੀਆਂ ਕਹੀਆਂ ਸਿਰ ਦੇ ਉੱਤੋਂ ਚੱਕ ਕੇ ਲਿਆ ਕੇ ਮਾਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਹੋਣੀ, ਉਸ ਸਮੇਂ ਦੇ ਮੈਂਬਰ ਪਾਰਲੀਮੈਂਟ, ਜਿਹੜੇ ਇੰਦਰਾ ਗਾਂਧੀ ਜੀ ਦੇ ਨਾਲ ਕਪੂਰੀ 'ਚ ਟੱਕ ਲਵਾਉਂਦੇ ਹੋਣ, ਤੇ ਅੱਜ ਉਹ ਕਹਿਣ ਕਿ ਅਸੀਂ Punjab ਦੇ ਪਾਣੀਆਂ ਦੇ ਰਾਖੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ। ਬੜੀ ਦੁੱਖ ਨਾਲ ਕਹਿਣਾ ਪੈ ਰਿਹਾ, ਬੜੀ ਦੁੱਖ ਦੇ ਨਾਲ, ਕਿ ਜਿਹੜਾ ਇੱਕ ਅਵਾਰਡ ਇਸ਼ੂ ਕੀਤਾ ਗਿਆ, ਜਿਹੜਾ ਅਵਾਰਡ ਸੀ ਉਹ ਇਸ਼ੂ ਕੀਤਾ ਗਿਆ ਜਿਹਦੇ ਵਿੱਚ ਚੌਵੀ ਮਾਰਚ ਉੱਨੀ ਸੌ ਛਿਹੱਤਰ ਨੂੰ ਜਿਹੜੇ Punjab ਦੇ ਪਾਣੀ ਸੀ, ਅਵਾਰਡ ਇਸ਼ੂ ਕਰਦੇ ਸਾਰ Punjab ਦੇ ਪਚੱਤਰ ਪੈਸੇ ਪਾਣੀ, ਪੰਜਾਬੀਓ ਪਚੱਤਰ ਪੈਸੇ ਪਾਣੀ ਇਹ ਕੇਂਦਰ ਦੀ ਸਰਕਾਰ ਲੁੱਟ ਕੇ ਲੈ ਗਈ, ਲੁੱਟ ਕੇ। Not only water, ਬੜੀ ਦੁੱਖ ਨਾਲ ਕਹਿਣਾ ਪੈ ਰਿਹਾ, ਅੱਜ Punjab ਦਾ ਕੱਲਾ ਪਾਣੀ ਨਹੀਂ ਲੁੱਟਿਆ ਗਿਆ। ਸੁਣਿਓ ਧਿਆਨ ਨਾਲ, ਕਿੱਡੀ ਖਤਰਨਾਕ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ। Punjab ਹਰ ਸਾਲ ਅੱਠ ਹਜ਼ਾਰ ਤੋਂ ਨੌ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਦਿੰਦਾ ਬਿਜਲੀ ਤੇ ਖੇਤਾਂ ਦੇ ਲਈ। ਕਿਹਦੀ ਬਿਜਲੀ ਆ ਉਹ? Punjab ਦੀ ਬਿਜਲੀ। ਕੋਲਾ ਕਿਹਦਾ ਫੁੱਕਦਾ? Punjab ਦਾ। ਪੈਸਾ ਕੌਣ ਪੇ ਕਰਦਾ ਕੋਲੇ ਦਾ? ਅਸੀਂ। ਨਾਲ ਤਾਂ ਅਸੀਂ ਕੋਲਾ ਵਰਤ ਰਹੇ ਹਾਂ, ਪੈਸਾ ਕੋਲੇ ਦਾ ਦੇ ਰਹੇ ਹਾਂ, ਨਾਲ ਅਸੀਂ ਬਿਜਲੀ ਫ੍ਰੀ ਚ ਦੇ ਰਹੇ ਹਾਂ, ਉਹਦਾ ਖਰਚਾ ਸਾਡੇ Punjab ਸਿਰ ਪੈ ਰਿਹਾ। ਫਿਰ ਜਿਹੜੀ ਬਿਜਲੀ ਪ੍ਰੋਡਿਊਸ ਹੋਈ Punjab ਦੇ ਪਾਣੀਆਂ ਚੋਂ, ਡੈਮਾਂ ਚੋਂ, ਉਹ ਵੀ ਨਹੀਂ ਸਾਨੂੰ ਮਿਲੀ। ਉਹਦੇ ਚੋਂ ਵੀ ਸਾਡੇ ਹੱਕ ਖੋਹ ਲਏ, Punjab ਨੂੰ ਇੱਕ ਛੋਟਾ ਜਿਹਾ ਹਿੱਸਾ ਦੇ ਕੇ ਸਾਡੇ Punjab ਦੀ ਬਿਜਲੀ ਵੀ ਲੁੱਟ ਕੇ ਇਹਨਾਂ ਸੂਬਿਆਂ ਨੂੰ, ਹਰਿਆਣਾ, ਰਾਜਸਥਾਨ, ਇਹਨਾਂ ਸੂਬਿਆਂ ਨੂੰ ਕੱਢ ਕੇ ਲੈ ਗਏ। ਸਾਥੀਓ, ਕਿੱਡੀ ਵੱਡੀ ਲੁੱਟ ਹੋਈ ਹੈ ਪੰਜਾਬੀਆਂ ਦੀ ਪਿੱਠ 'ਚ, ਕਿੱਡਾ ਵੱਡਾ ਦਗਾ ਕਮਾਇਆ ਇਹਨਾਂ ਨੇ। ਪੰਜਾਬੀਓ, Punjab ਦੇ ਵਿੱਚ ਸਾਡੇ ਕੋਲ ਤਿੰਨ ਤਹਿਾਂ ਸੀਗੀਆਂ, ਤਿੰਨ ਤਹਿਾਂ ਪਾਣੀ ਦੀਆਂ। ਪਹਿਲੀ ਤਹਿ ਸੀ ਵੀਹ ਪੱਚੀ ਫੁੱਟ ਤੇ, ਜਿਹੜੀ ਵੀਹ ਪੱਚੀ ਫੁੱਟ ਤੇ ਤਹਿ ਸੀ, ਜਿਹਨੂੰ ਅਸੀਂ sub surface water unconfined aquifer ਕਹਿੰਦੇ ਹਾਂ। ਅਸੀਂ ਅੱਜ ਤੋਂ ਚਾਲੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਉਹ ਪਾਣੀ ਵਰਤ ਚੁੱਕੇ ਹਾਂ।
ਉਹ ਵਰਤ ਚੁੱਕੇ ਆ, ਉਹ ਨਹੀਂ ਮੁੜਨਾ ਮੁੜ ਕੇ। ਫਿਰ ਉਦੋਂ ਬਾਅਦ ਚੋਂ ਜਿਹਨੂੰ ਪਾਂਡੂ ਕਹਿੰਦੇ ਆ, ਪਾਂਡੂ ਸੀ ਸੱਠ ਸੱਤਰ ਅੱਸੀ ਫੁੱਟ ਤੇ। ਫਿਰ ਜਿਹੜੀ ਪਾਂਡੂ ਸੀ ਜਿਹਨੂੰ ਕਨਫਾਈਨਡ ਐਕੁਆਫਾਇਰ ਕਹਿੰਦੇ ਆ, ਅਸੀਂ ਉਹ ਵੀ ਵਰਤ ਚੁੱਕੇ ਆ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ। ਸਾਥੀਓ, ਜਿਹੜਾ ਹੁਣ ਅਸੀਂ ਪਾਣੀ ਪੰਜਾਬੀ ਧਰਤੀ ਦੇ ਵਿੱਚੋਂ ਹਿੱਕ ਚੀਰ ਕੇ ਬੋਰਵੈਲਾਂ ਦੇ ਰਾਹੀਂ ਅੱਜ ਅਸੀਂ ਅਸੀਂ ਜਿਹੜਾ ਧਰਤੀ ਦੇ ਵਿੱਚੋਂ ਸਮਰਸੀਬਲਾਂ ਰਾਹੀਂ ਜਿਹੜਾ ਪਾਣੀ ਕੱਢਣ ਲੱਗੇ ਹੋਏ ਆ, ਯਕੀਨ ਜਾਣਿਓ ਮੈਂ ਇੱਕ ਪੰਜਾਬੀ ਹੋਣ ਦੇ ਨਾਤੇ ਮੈਨੂੰ ਰੋਣਾ ਆਉਂਦਾ ਇਹ ਗੱਲ ਦੱਸਦੇ ਹੋਏ। ਅਸੀਂ Punjab ਅੱਜ ਆਖਰੀਆਂ ਬੂੰਦਾਂ ਤੇ ਹੈ, ਆਖਰੀ ਬੂੰਦਾਂ ਤੇ ਸੰਭਲਣਾ ਪਊਗਾ, ਸੰਭਲਣਾ। ਅੱਜ ਆਖਰੀ ਬੂੰਦਾਂ ਤੇ ਆਪਾਂ, ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ। ਹੁਣ ਇਹ ਨਾ ਪੁੱਛਿਓ ਕਿ Punjab ਰੇਗਿਸਤਾਨ ਬਣੂਗਾ ਜਾਂ ਨਹੀਂ, ਹੁਣ ਤਾਂ ਇਹ ਪੁੱਛੋ ਕਿ Punjab ਨੂੰ ਰੇਗਿਸਤਾਨ ਬਣਨ ਦੇ ਵਿੱਚ ਕਿੰਨਾ ਸਮਾਂ ਬਾਕੀ ਹੈ, ਕਿੰਨੀ ਦੇਰ ਤੱਕ ਬਣ ਜਾਊਗਾ। ਸੋ ਇਸ ਕਰਕੇ ਸਾਨੂੰ ਤਾਂ ਸਾਰੇ ਪਾਸਿਓਂ ਇਹਨਾਂ ਕੇਂਦਰ ਸਰਕਾਰਾਂ ਨੇ ਐਦਾਂ ਘੇਰਿਆ, ਨਾ ਤਾਂ ਸਾਨੂੰ ਐਮਐਸਪੀ ਦਿੰਦੇ ਨੇ ਕਿਸੇ ਫਸਲ ਤੇ। ਜਿਹੜੀ ਫਸਲ ਤੇ ਐਮਐਸਪੀ ਦਿੰਦੇ ਨੇ ਉਹ ਫਸਲ ਵਾਟਰ ਇੰਟੈਂਸਿਵ ਹੈ, ਉਹ ਕ੍ਰੌਪ ਇੰਟੈਂਸਿਵ ਹੈ। ਇੱਕ ਕਿਲੋ ਜੀਰੀ ਪਾਲਣ ਲਈ ਪੈਂਤੀ ਸੌ ਕਿਲੋ ਪਾਣੀ ਚਾਹੀਦਾ, ਤੇ ਪਾਣੀ ਕਿੱਥੋਂ ਆਊ? ਪਾਣੀ ਸਾਡਾ ਲੁੱਟ ਕੇ ਲੈ ਗਏ, ਤੇ ਪਾਣੀ ਕਿੱਥੋਂ ਕੱਢੀਏ? ਜ਼ਮੀਨਾਂ ਦੇ ਬੋਰਵੈਲ ਚੋਂ। ਮਤਲਬ ਹਰ ਪਾਸੇ, ਹਰ ਪਾਸੇ ਸਾਡੇ ਅੱਗੇ ਪਿੱਛੇ ਐਨ ਬੈਠ ਕੇ ਬ੍ਰੇਨ। ਅਸੀਂ ਜਜ਼ਬਾਤੀ ਸੀ, ਅਸੀਂ ਜਜ਼ਬਾਤਾਂ ਨਾਲ ਲੜਦੇ ਰਹੇ, ਉਹ ਦਿਮਾਗੀ ਸੀ, ਉਹ ਦਿਮਾਗਾਂ ਨਾਲ ਬੈਠੇ ਸਾਜ਼ਿਸ਼ਾਂ ਕਰਦੇ ਰਹੇ। ਸ਼ਰੇਆਮ ਕਿੱਡੀ ਸਾਜ਼ਿਸ਼ਾਂ ਕੀਤੀਆਂ ਨੇ। ਔਰ ਉਰੀ ਬਸ ਨਹੀਂ, ਮੈਂ ਇੱਕ ਗੱਲ ਤੁਹਾਨੂੰ ਅੱਜ ਹੋਰ ਦੱਸਦਾ, ਇੱਕ ਕਿਊਸਿਕ ਪਾਣੀ ਦੀ, ਇੱਕ ਕਿਊਸਿਕ ਪਾਣੀ ਦੀ ਜਿਹੜੀ ਕੀਮਤ ਹੈ ਸਰਕਾਰੀ ਆંકੜਿਆਂ ਦੇ ਮੁਤਾਬਕ ਇੱਕ ਕਰੋੜ ਪੱਚੀ ਲੱਖ ਰੁਪਏ ਇੱਕ ਕਿਊਸਿਕ ਪਾਣੀ ਦੀ ਕੀਮਤ ਹੈ। ਸੋਚੋ ਕਿ ਜਿਹੜੀ ਸੂਬੇ ਨੂੰ ਅੱਜ ਇਹ ਕਹਿੰਦੇ ਨੇ ਕਿ ਤੁਹਾਡੇ ਸਿਰ ਤਿੰਨ ਲੱਖ ਚਾਰ ਲੱਖ ਕਰੋੜ ਦੇ ਕਰਜ਼ੇ ਨੇ, ਇਹ ਮਾਰਦੇ ਨੇ ਗੱਲਾਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਜਿੰਨੇ ਕਿਊਸਿਕ ਪਾਣੀ ਤੁਹਾਡੇ ਗਲਤ ਕੇਂਦਰ 'ਚ ਰਾਜ ਕਰਦੀਆਂ ਸਰਕਾਰਾਂ ਜਿਨ੍ਹਾਂ ਦੇ ਅੱਗੇ ਤੁਸੀਂ ਨਹੀਂ ਬੋਲਦੇ, ਜਿਹੜਾ ਅੱਜ Punjab 'ਚੋਂ ਵਹਿ ਕੇ ਬਾਹਰ ਜਾ ਰਿਹਾ ਹੈ, ਜਿਹੜਾ Punjab 'ਚੋਂ ਵਹਿ ਕੇ ਬਾਹਰ ਜਾ ਰਿਹਾ, ਅੱਜ ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਾਂਦਾ, ਅੱਜ Punjab ਨਾ ਸਿਰਫ ਭਾਰਤ 'ਚ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਅਮੀਰ ਸੂਬਾ ਹੋਣਾ ਸੀ, ਅਮੀਰ ਸੂਬਾ। ਜਿਹੜੀਆਂ ਸਟੇਟਾਂ 'ਚੋਂ ਕੋਲਾ ਨਿਕਲਦਾ, ਕੋਈ ਕੋਲਾ ਫ੍ਰੀ 'ਚ ਦਿੰਦਾ? ਜਿਹੜੀਆਂ ਸਟੇਟਾਂ 'ਚੋਂ ਸੋਨਾ ਨਿਕਲਦਾ, ਕੋਈ ਸੋਨਾ ਫ੍ਰੀ 'ਚ ਦਿੰਦਾ? ਜਿਹੜੀਆਂ ਸਟੇਟਾਂ ਦੇ ਵਿੱਚੋਂ ਪੈਟਰੋਲੀਅਮ ਪ੍ਰੋਡਕਟ ਨਿਕਲਦੇ ਨੇ, ਕੋਈ ਫ੍ਰੀ 'ਚ ਦਿੰਦਾ? ਜਿਹੜੀ ਸਟੇਟਾਂ 'ਚੋਂ ਆਇਰਨ ਓਰ ਨਿਕਲਦਾ, ਕੋਈ ਫ੍ਰੀ 'ਚ ਦਿੰਦਾ? ਦੱਸੋ ਤੁਸੀਂ ਮੈਨੂੰ। ਅਗਲੇ ਆਪਣੇ ਸਾਰੇ ਨੈਚੁਰਲ ਰਿਸੋਰਸਿਸ ਦੇ ਠੋਕ ਕੇ ਪੈਸੇ ਲੈਂਦੇ ਨੇ। Punjab ਕੋਲ ਇੱਕ ਨੈਚੁਰਲ ਰਿਸੋਰਸਿਸ ਸੀ ਪਾਣੀ, ਤੇ ਪਾਣੀ ਕਿਉਂ ਨਾ ਸਾਨੂੰ, ਸਾਡਾ ਪਾਣੀ ਫ੍ਰੀ 'ਚ ਸਾਨੂੰ ਪੈਸੇ ਦਿੰਦੇ, ਫ੍ਰੀ 'ਚ ਕਿਵੇਂ ਲੁੱਟ ਕੇ ਲੈ ਗਏ? ਇਹ ਬੜਾ ਵੱਡਾ ਸਵਾਲ ਹੈ। ਜਦੋਂ ਤੱਕ ਦੇਸ਼ ਆਜ਼ਾਦ ਨਹੀਂ ਸੀ ਹੋਇਆ, ਬੀਕਾਨੇਰ ਨੂੰ ਇੱਕ ਲਾਈਨ ਲੰਘਦੀ ਸੀ, ਸਿਰਫ ਇੱਕ ਲਾਈਨ, ਔਰ ਬੀਕਾਨੇਰ ਦਾ ਰਾਜਾ Punjab ਸਰਕਾਰ ਨੂੰ ਮਾਲੀਆ ਤਾਰਦਾ ਸੀ, ਉਹਦਾ ਮਾਲੀਆ ਦਿੰਦਾ ਸੀ, ਪੈਸੇ ਦਿੰਦਾ ਸੀ। ਤੇ ਜਿਵੇਂ ਹੀ ਦੇਸ਼ ਆਜ਼ਾਦ ਹੋਇਆ, ਆਜ਼ਾਦ ਹੁੰਦੇ ਸਾਰ ਅੱਜ ਉਹ ਸਾਰੇ ਦਾ ਸਾਰਾ ਪਾਣੀ ਫ੍ਰੀ ਕਰਤਾ। ਐਡਾ ਵੱਡਾ ਧੋਖਾ।
ਇਸ ਤੋਂ ਬਾਅਦ ਚੋਂ ਸਭ ਤੋਂ ਖਤਰਨਾਕ ਪੁਆਇੰਟ, ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਤਿੰਨੋਂ ਸੀਐਮ, ਦੇਖੋ ਕਿੱਡੀ ਵੱਡੀ ਗੱਲ, ਜਦੋਂ ਐਮਰਜੈਂਸੀ ਤੋਂ ਬਾਅਦ ਚੋਂ ਇੰਦਰਾ ਗਾਂਧੀ ਦੁਬਾਰਾ ਤੀ ਪਾਵਰ ਚ ਆਈ ਹੈ, ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਇੰਦਰਾ ਗਾਂਧੀ ਨੇ ਤਿੰਨੇ ਸੀਐਮ, ਕਿਉਂਕਿ ਤਿੰਨੇ ਸਟੇਟਾਂ 'ਚ ਸਰਕਾਰ ਕਾਂਗਰਸ ਦੀ ਸੀ, Punjab 'ਚ ਵੀ, ਹਰਿਆਣੇ 'ਚ ਵੀ ਤੇ ਰਾਜਸਥਾਨ 'ਚ ਵੀ, ਤਿੰਨੇ ਸੀਐਮ ਸੱਦ ਲਏ ਜੀ। ਸੱਦ ਕੇ ਆਪਣੇ ਕੋਲ Punjab ਦਾ ਮੁੱਖ ਮੰਤਰੀ ਸੀ ਦਰਬਾਰਾ ਸਿੰਘ, ਹਰਿਆਣੇ ਦਾ ਮੁੱਖ ਮੰਤਰੀ ਸੀ ਭਜਨ ਲਾਲ ਤੇ ਰਾਜਸਥਾਨ ਦਾ ਮੁੱਖ ਮੰਤਰੀ ਸ਼ਿਵਚਰਨ ਮਾਥੁਰ, ਤਿੰਨੇ ਹੀ ਸੱਦ ਲਏ। ਐ ਅੱਗੇ ਕਾਗਜ਼ ਰੱਖਤੇ, ਕਹਿੰਦੇ ਜਾਂ ਤਾਂ ਅੱਜ ਆਪਣੀ ਸੀਐਮ ਦੀ ਕੁਰਸੀ ਬਚਾ ਲਿਓ, ਨਹੀਂ ਅਸਤੀਫਾ ਦੇ ਕੇ ਜਾਇਓ ਜੇ ਇਹਨਾਂ ਦੇ ਉੱਤੇ ਸਾਈਨ ਨਾ ਕੀਤੇ ਕਾਗਜ਼ਾਂ ਤੇ। ਤਾਂ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਬੜੇ ਦੁੱਖ ਨਾਲ, ਕਿ ਸਾਡੇ ਲੀਡਰ ਉਸ ਸਮੇਂ ਦੇ ਜਿਹੜੇ ਖੈਰ ਖੁਆਹ Punjab ਦੇ ਬਣੇ ਹੋਏ ਸੀ, ਇਹ ਸਿਰ ਸਿੱਟ ਕੇ ਨਮੋਸ਼ੀ ਦੇ ਨਾਲ, ਬੜੀ ਸ਼ਰਮ ਦੇ ਨਾਲ ਉਸ Punjab ਦੇ ਹੱਕਾਂ ਤੇ ਡਾਕੇ ਤੇ ਸਭ ਤੋਂ ਵੱਡੇ ਮਾਸਟਰ ਪਲਾਨ ਦੇ ਉੱਤੇ ਸਾਈਨ ਕਰਕੇ ਉੱਠ ਕੇ ਆਏ, ਜਿਹਦਾ ਰਿਜ਼ਲਟ ਇਹ ਨਿਕਲਿਆ ਕਿ ਉੱਨੀ ਸੌ ਛਿਹੱਤਰ ਵਾਲਾ ਜਿਹੜਾ ਅਵਾਰਡ ਸੀ ਉਹ ਅਕੋਰਡ ਚ ਕਨਵਰਟ ਹੋ ਗਿਆ, ਉਹ ਐਗਰੀਮੈਂਟ ਬਣ ਗਿਆ ਜੀ। ਸੋ ਉਸੇ ਤੋਂ ਬਾਅਦ ਉਸੇ ਤੋਂ ਬਾਅਦ ਚੋਂ ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਇੰਦਰਾ ਗਾਂਧੀ ਨੂੰ Punjab ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਕੈਪਟਨ ਅਮਰਿੰਦਰ ਸਿੰਘ ਨਾਲ ਜਾ ਕੇ ਚਾਂਦੀ ਦੀ ਕਹੀ ਦੇ ਨਾਲ ਟੱਕ ਲਗਵਾਉਂਦੇ ਨੇ ਕਪੂਰੀ ਜਾ ਕੇ। ਇਹ ਤਾਂ ਉਹ ਸਲਾਮ ਕਰਦੇ ਹਾਂ ਅਸੀਂ ਉਹਨਾਂ ਯੋਧਿਆਂ ਦਾ, ਵਿਚਾਰਿਆਂ ਦਾ, ਜਿਨ੍ਹਾਂ ਨੇ ਆਪਣੀ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਪਤਾ ਨਹੀਂ ਕਿਵੇਂ ਕਿਵੇਂ ਉਹ ਨਹਿਰਾਂ ਰੋਕੀਆਂ, ਕੀ ਕੁਛ ਕੀਤਾ ਉਹਨਾਂ ਨੇ, ਪਤਾ ਨਹੀਂ ਵਿਚਾਰਿਆਂ ਨੇ ਕੀ ਕੁਛ ਤਸ਼ੱਦਦਾਂ ਹੋਈਆਂ। ਔਰ ਫੇਰ ਸਾਨੂੰ ਕੀ ਕਿਹਾ ਗਿਆ ਕਿ ਇਹ ਤਾਂ ਵੱਖਵਾਦੀ ਨੇ ਜੀ, ਇਹ ਤਾਂ ਅੱਤਵਾਦੀ ਨੇ ਜੀ। ਵੱਖਵਾਦੀ, ਅੱਤਵਾਦੀ, ਆਹੀ ਜਿਹੇ ਸ਼ਬਦਾਂ ਨਾਲ ਸਾਨੂੰ ਸੰਬੋਧਨ ਕੀਤਾ ਗਿਆ। ਜੇ ਤਾਂ ਅਸੀਂ ਆਪਣੇ ਹੱਕ ਮੰਗੀਏ, ਜੇ ਤਾਂ ਅਸੀਂ Punjab ਦੇ ਰਿਪੇਰੀਅਨ ਰਾਈਟਸ ਮੰਗੀਏ, ਤਾਂ ਅਸੀਂ ਵੱਖਵਾਦੀ, ਅਸੀਂ ਅੱਤਵਾਦੀ, ਤੇ ਜੇ ਅਸੀਂ ਸਿਰ ਸੁੱਟ ਕੇ ਤੁਹਾਡੇ ਸਾਈਨ ਕਰ ਦਈਏ, ਫਿਰ ਅਸੀਂ ਨੈਸ਼ਨਲਿਸਟ। ਇਹ ਮੈਨੂੰ ਤਾਂ ਗੱਲ ਹੀ ਨਹੀਂ ਸਮਝ ਆ ਰਹੀ ਯਾਰ, ਆਪਣੇ ਹੱਕਾਂ ਦੀ ਡਿਮਾਂਡ ਕਰਨਾ, ਇਹ ਮੈਨੂੰ ਇੱਕ ਨਹੀਂ ਸਮਝ ਆ ਰਿਹਾ। ਆਪਣੇ ਹੱਕ, ਜਿਹੜਾ ਸਾਡਾ ਹੱਕ ਹੈ, ਉਸ ਕੁਦਰਤ ਨੇ ਸਾਨੂੰ, ਵਾਹਿਗੁਰੂ ਨੇ ਸਾਨੂੰ, ਭਗਵਾਨ ਰਾਮ ਨੇ ਜਿਹੜਾ ਸਾਨੂੰ ਹੱਕ ਦਿੱਤਾ, ਉਹ ਤਾਂ ਬਈ ਸਾਡਾ ਸੋਮਾ ਹੈ। ਜੇ ਅਸੀਂ ਆਪਣਾ ਹੱਕ ਮੰਗਦੇ ਹਾਂ ਤਾਂ ਅਸੀਂ ਵੱਖਵਾਦੀ ਕਿਵੇਂ ਹੋ ਸਕਦੇ ਹਾਂ? ਸੋ ਇਹ ਵੱਡਾ ਸਵਾਲ ਸੀਗਾ। ਛੱਤੀ ਮੀਟਿੰਗਾਂ ਔਨ ਰਿਕਾਰਡ ਹੋਈਆਂ ਜੀ, ਛੱਤੀ ਮੀਟਿੰਗਾਂ ਔਨ ਰਿਕਾਰਡ ਹੋਈਆਂ, ਜਿਹਦੇ ਚ ਕਿਹਾ ਗਿਆ ਕਿ ਦਿਸ ਮੈਟਰ is constitutional, ਇਹਦਾ ਮਸਲਾ ਹੱਲ ਕਰ ਲਓ, ਕਨਸਟੀਟਿਊਸ਼ਨਲ ਮੈਟਰ ਹੈ, ਮਸਲਾ ਹੱਲ ਕਰ ਲਓ ਬੈਠ ਕੇ। ਸੋਚ ਇਹ ਨਹੀਂ ਸੀ, ਕਿਉਂਕਿ ਐਨ ਸਾਜ਼ਿਸ਼ ਰਚੀ ਹੋਈ ਸੀਗੀ Punjab ਦੇ ਨਾਲ ਪੂਰੀ ਗਿਣੀ ਮਿੱਥੀ। ਛੱਤੀ ਮੀਟਿੰਗਾਂ ਦਾ ਕੋਈ ਨਿਰਸਿੱਟਾ ਮੀਟਿੰਗਾਂ ਨਿਕਲੀਆਂ। ਔਰ ਔਰ ਬੜੇ ਦੁੱਖ ਨਾਲ ਕਹਿਣਾ ਪੈ ਸਕਦਾ, ਬੜੇ ਦੁੱਖ ਨਾਲ, ਕਿ ਦੋ ਜੂਨ ਤੱਕ ਵੀ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਕਹਿੰਦੇ ਰਹੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕਹਿੰਦੇ ਰਹੇ ਕਿ ਅਸੀਂ ਕਿਸੇ ਕਿਸਮ ਦਾ Punjab ਦੇ ਉੱਤੇ ਹਮਲਾ ਨਹੀਂ ਹੋਣ ਦੇਵਾਂਗੇ, ਕਿਸੇ ਕਿਸਮ ਦਾ ਅਸੀਂ ਹਮਲਾ ਨਹੀਂ ਕਰਾਂਗੇ। ਪਰ ਉਸੇ ਵਕਤ ਉਸੇ ਵਕਤ ਇਹਨਾਂ ਦਾ ਜਿਹੜਾ ਜਨਰਲ ਸੀ ਸਿਨਹਾ, ਮੈਨੂੰ ਉਹਨਾਂ ਦਾ ਨਾਮ ਜੇ ਮੈਂ ਕਰੈਕਟ ਕਰਾਂ ਸਿਨਹਾ ਹੀ ਸ਼ਾਇਦ, ਉਹ ਆਪਣੀ ਸਟੇਟਮੈਂਟ ਦੇ ਰਹੇ ਨੇ ਕਿ ਸਾਨੂੰ ਤਾਂ ਇਸ ਹਮਲੇ ਦੀ ਤਿਆਰੀ ਕਰਨ ਦੇ ਲਈ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਆਪਣੀ ਤਿਆਰੀ ਕਰੋ, ਸਟਾਰਟ ਕਰੋ, ਤੁਸੀਂ ਪ੍ਰੈਕਟਿਸ ਕਰੋ। ਚਕਰਾਤਾ ਦੇ ਵਿੱਚ ਟ੍ਰੇਨਿੰਗਾਂ ਹੁੰਦੀਆਂ ਰਹੀਆਂ। ਉਹਦਾ ਰਿਜ਼ਲਟ ਸੀ ਕਿ ਸਾਨੂੰ ਇਸ Punjab ਦੇ ਪਾਣੀਆਂ ਪਿੱਛੇ ਆਪਣਾ ਸਭ ਤੋਂ ਪਵਿੱਤਰ ਸਥਾਨ, ਸਭ ਤੋਂ ਸੈਂਕਟਮ ਤੇ ਸੈਂਕਟੋਰਮ, ਜਿੱਥੇ ਹਰ ਧਰਮ ਦਾ ਬੰਦਾ, ਚਾਹੇ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਚਾਹੇ ਕੋਈ ਵੀ ਧਰਮ ਦਾ ਬੰਦਾ ਹੋਵੇ, ਜਿੱਥੇ ਆਪਣੀ ਆਸਥਾ ਰੱਖਦਾ, ਜਾ ਕੇ ਸਿਰ ਝੁਕਾਉਂਦਾ, ਉਸ ਬਾਬੇ ਨਾਨਕ ਦੇ ਸਥਾਨ ਦੇ ਉੱਤੇ ਵੀ ਇਹਨਾਂ ਨੇ ਹਮਲਾ ਕੀਤਾ, ਸਿਰਫ ਤੇ ਸਿਰਫ ਆਪਣੀ ਬਦਲਾਖੋਰੀ। ਚੁਰਾਸੀ ਕਰਾਈ, ਦਿੱਲੀ ਦੇ ਵਿੱਚ ਦੰਗੇ ਕਰਾਏ, ਮਾਵਾਂ ਦੇ ਗਲਾਂ 'ਚ, ਭੈਣਾਂ ਦੇ ਗਲਾਂ 'ਚ, ਵੀਰਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗਾਂ ਲਾਈਆਂ ਗਈਆਂ, ਰੇਪ ਕੀਤੇ ਗਏ ਸੜਕਾਂ ਤੇ ਦੜਾ ਦੜਾ ਕੇ। ਅੱਜ ਇਹ ਲੋਕ Punjab ਦੇ ਪਾਣੀਆਂ ਦੀ ਗੱਲ ਕਰਦੇ ਨੇ। ਇਹ ਮੈਂ ਉਰੋਂ ਤੁਹਾਨੂੰ ਇੱਕ ਦੋ ਆਂਕੜੇ ਹੋਰ ਦੱਸਣੇ ਚਾਹੁੰਦਾ। ਜਦੋਂ ਡਿਵੀਜ਼ਨ ਆਫ Punjab ਹੋਈ ਹੈ, ਹਰਿਆਣਾ ਬਣਿਆ, ਉੱਨੀ ਸੌ ਛਿਆਹਠ ਦੇ ਵਿੱਚ ਸ਼ਾਹ ਕਮਿਸ਼ਨ ਆਇਆ ਸੀ। ਸ਼ਾਹ ਕਮਿਸ਼ਨ ਨੇ ਆ ਕੇ ਕਲੀਅਰ ਕੱਟ ਇਹ ਗੱਲ ਕਹਿਤੀ ਸੀ, ਉਹਨਾਂ ਦਾ ਰਿਕਾਰਡ ਕਢਾ ਕੇ ਦੇਖ ਲਿਓ, ਸਾਰਾ ਕੁਝ ਰਿਕਾਰਡ ਤੇ ਮੌਜੂਦ ਹੈ। ਸ਼ਾਹ ਕਮਿਸ਼ਨ ਕਹਿੰਦਾ ਕਿ ਅਸੀਂ ਰਿਕਮੈਂਡ ਕਰਦੇ ਹਾਂ ਕਿ ਭਾਖੜਾ ਡੈਮ, ਨੰਗਲ ਡੈਮ, ਭਾਖੜਾ ਡੈਮ ਦੇ ਸਾਰੇ ਪਾਵਰ ਹਾਊਸਿਸ, ਟਰਾਂਸਮਿਸ਼ਨ ਦੀਆਂ ਲਾਈਨਜ਼ ਤੇ ਨਾਲ ਜਿੰਨੇ ਉੱਥੋਂ ਨਿਕਲਦੀਆਂ ਕੈਨਾਲਸ ਨੇ, ਵੀ ਉਹ ਸਾਰੀ ਦੀਆਂ ਸਾਰੀਆਂ Punjab ਦਾ ਹੱਕ ਹੈ, Punjab ਤੇ ਡਾਕਾ ਨਾ ਮਾਰੋ, Punjab ਨੂੰ ਦਿਓ। ਸ਼ਾਹ ਕਮਿਸ਼ਨ ਨੂੰ ਰੋਲ ਕੇ ਰੱਖਤਾ, ਕਿਸੇ ਨੇ ਸ਼ਾਹ ਕਮਿਸ਼ਨ ਦੀ ਨਹੀਂ ਸੁਣੀ। ਅੱਜ Punjab ਦੀ ਡਿਮਾਂਡ ਕੀ ਹੈ? ਅੱਜ Punjab ਦੀ ਡਿਮਾਂਡ ਕੀ ਹੈ? ਅੱਜ Punjab ਦੀ ਐਨੂਅਲ ਡਿਮਾਂਡ ਹੈ ਛਿਆਹਠ ਪੁਆਇੰਟ ਬਾਰਾਂ। ਜੇ ਮੇਰੇ ਕੋਲ ਆંકੜਾ ਹੋ ਸਕਦਾ ਕੋਈ ਉੱਨੀ ਇੱਕੀ ਫਰਕ ਹੋਵੇ, ਕਿਉਂਕਿ ਜਿੱਥੇ ਤੱਕ ਦਾ ਮੇਰੇ ਕੋਲ ਆંકੜਾ ਮੈਂ ਉਹ ਦੱਸ ਰਿਹਾ। ਅੱਜ Punjab ਦੀ ਡਿਮਾਂਡ ਹੈ ਛਿਆਹਠ ਪੁਆਇੰਟ ਬਾਰਾਂ ਬਿਲੀਅਨ ਕਿਊਬਿਕ ਮੀਟਰ, B C M ਅੱਜ Punjab ਦੀ ਡਿਮਾਂਡ ਹੈ। ਤੇ ਜਿਹਦੇ ਚ ਅਸੀਂ ਨਹਿਰੀ ਪਾਣੀ ਜਿਹੜਾ ਖੇਤਾਂ ਲਈ, ਜਿਹੜਾ ਛਿਆਹਠ ਪੁਆਇੰਟ ਬਾਰਾਂ ਚੋਂ ਖੇਤਾਂ ਲਈ ਸਾਨੂੰ ਜਿਹੜੀ ਜ਼ਰੂਰਤ ਹੈ ਬਾਹਠ ਪੁਆਇੰਟ ਅਠਵੰਜਾ ਬਿਲੀਅਨ ਕਿਊਬਿਕ ਮੀਟਰ ਪਾਣੀ ਦੀ ਸਾਨੂੰ ਜ਼ਰੂਰਤ ਹੈ। ਤੇ ਸਾਨੂੰ ਪਾਣੀ ਪਤਾ ਕਿੰਨਾ ਮਿਲ ਰਿਹਾ? ਸਾਨੂੰ ਜ਼ਰੂਰਤ ਹੈ ਛਿਆਹਠ ਬਾਰਾਂ ਤੇ ਸਾਨੂੰ ਮਿਲ ਰਿਹਾ ਸਤਾਰਾਂ ਪੁਆਇੰਟ ਪਚਾਨਵੇਂ। ਤੁਸੀਂ ਸੋਚ ਕੇ ਦੇਖਿਓ ਕਿ ਅਸੀਂ ਕਿੱਡੀ ਵੱਡੀ ਡੈਫੀਸਿਟ ਸਟੇਟ ਬਣ ਚੁੱਕੇ ਹਾਂ। ਜੇ ਅੱਜ ਪੂਰੇ ਪੂਰੇ ਜਿਹੜਾ ਪਾਣੀ ਚਾਹੇ ਰਾਜਸਥਾਨ ਨੂੰ ਜਾਂਦਾ, ਚਾਹੇ ਹਰਿਆਣੇ ਨੂੰ ਜਾਂਦਾ, ਚਾਹੇ ਕਿਸੇ ਵੀ ਸਟੇਟ ਨੂੰ ਜਾਂਦਾ, ਜੇ ਅੱਜ ਅਸੀਂ ਸਾਰਾ ਵੀ ਪਾਣੀ ਇਕੱਠਾ ਕਰ ਲਈਏ ਨਾ, ਇਕੱਠਾ ਕਰ ਲਈਏ ਔਰ ਇਕੱਠਾ ਕਰਕੇ ਸਿਰਫ ਇਕੱਲੇ Punjab ਦੀ ਸਿੰਚਾਈ ਲਈ, ਐਗਰੀਕਲਚਰ ਲਈ ਵਰਤਣਾ ਸ਼ੁਰੂ ਕਰੀਏ, ਅਸੀਂ ਤਾਂ ਵੀ ਪੂਰਾ ਨਹੀਂ ਪਾ ਸਕਦੇ, ਅਸੀਂ ਤਾਂ ਵੀ ਡੈਫੀਸਿਟ ਸਟੇਟ 'ਚ ਹਾਂ। ਸੋ ਇਹ ਬੜਾ ਇੱਕ ਮੈਂ ਤੁਹਾਨੂੰ ਉਹ ਆંકੜਾ ਹੋਰ ਦੱਸਣ ਲੱਗਿਆ। ਹੁਣ ਤੁਸੀਂ ਪੁੱਛੋਗੇ ਤੁਸੀਂ ਪੁੱਛੋਗੇ ਮੈਂ ਨਾਲ ਇੱਕ ਰੈਲੀਵੈਂਸ ਇੱਕ ਡੇਟਾ ਦੇ ਦਿੰਦਾ ਤਾਂ ਜੋ ਇਹ ਗੱਲ ਨੂੰ ਜਸਟੀਫਿਕੇਸ਼ਨ ਹੋ ਜਾਵੇ। ਨਰਮਦਾ ਨਰਮਦਾ ਨਦੀ ਦੇ ਉੱਤੇ ਟ੍ਰਿਬਿਊਨਲ ਬਣਿਆ ਸੀ, ਤਿੰਨ ਰਾਈਪੇਰੀਅਨ ਸਟੇਟਾਂ ਨੇ ਆਪਣਾ ਦਾਅਵਾ ਠੋਕਿਆ ਸੀ ਕਿ ਨਰਮਦਾ ਦੇ ਪਾਣੀ ਤੇ ਸਾਡਾ ਹੱਕ ਹੈ, ਜਿਹਦੇ ਚ ਮੱਧ ਪ੍ਰਦੇਸ਼, ਗੁਜਰਾਤ ਤੇ ਮਹਾਰਾਸ਼ਟਰ ਸੀ।
ਜਿਵੇਂ ਹੀ ਇਹ ਤਿੰਨ ਸਟੇਟਾਂ ਨੇ ਆਪਣਾ ਦਾਅਵਾ ਠੋਕਿਆ ਸੀ, ਰਾਜਸਥਾਨ ਆ ਕੇ ਵਿੱਚ ਪਾਰਟੀ ਬਣ ਗਿਆ। ਰਾਜਸਥਾਨ ਨੂੰ ਕੇਂਦਰ ਸਰਕਾਰ ਨੇ ਸ਼ਰੇਆਮ ਕਿਹਾ ਕਿ ਤੂੰ ਪਾਰਟੀ ਬਣ। ਦੇਖੋ, ਜਿਵੇਂ Punjab 'ਚ ਧੋਖਾ ਕਰ ਰਹੇ ਸੀ, ਉੱਥੇ ਵੀ ਧੋਖਾ ਕਰਨ ਲੱਗੇ ਸੀ, ਕਹਿੰਦੇ ਪਾਰਟੀ ਬਣ। ਰਾਜਸਥਾਨ ਨੂੰ ਧੱਕੇ ਨਾਲ ਟ੍ਰਿਬਿਊਨਲ ਦੇ ਵਿੱਚ ਅਪੀਲ ਪਵਾਈ ਗਈ। ਉਹਦਾ ਸਿੱਟਾ ਕੀ ਨਿਕਲਿਆ? ਤਿੰਨ ਸਾਲ ਦੀ ਜਿਹੜੀ ਸੁਣਵਾਈ ਤੋਂ ਬਾਅਦ ਜਿਹੜੀ ਰਾਜਸਥਾਨ ਸੀ, ਰਾਜਸਥਾਨ ਦੇ ਵਿਰੋਧ 'ਚ ਫੈਸਲਾ ਆਇਆ ਔਰ ਉਹਨਾਂ ਨੇ ਟ੍ਰਿਬਿਊਨਲ ਨੇ ਕੱਢ ਕੇ ਰਾਜਸਥਾਨ ਬਾਹਰ ਮਾਰਿਆ ਕਿ ਤੇਰਾ ਇੱਕ ਬੂੰਦ ਜਿੰਨਾ ਵੀ ਹੱਕ ਨਹੀਂ ਬਣਦਾ ਨਰਮਦਾ ਤੇ। ਰਾਜਸਥਾਨ ਦਾ ਨਰਮਦਾ ਤੇ ਜੇ ਇੱਕ ਬੂੰਦ ਹੱਕ ਨਹੀਂ ਬਣਦਾ, ਤੇ ਫਿਰ Punjab ਦੇ ਰਾਵੀ ਤੇ ਸਤਲੁਜ ਦੇ ਉੱਤੇ ਹੱਕ ਕਿਵੇਂ ਬਣ ਗਿਆ ਬਈ? ਕੋਈ ਜਵਾਬ ਦਊਗਾ? ਨਰਮਦਾ ਦੇ ਤਾਂ ਇੱਕ ਬੂੰਦ ਦਾ ਹੱਕ ਨਹੀਂ, ਤੇ Punjab ਦੇ ਰਾਵੀ ਤੇ ਸਤਲੁਜ ਦੇ ਉੱਤੇ ਮਤਲਬ ਕਿ ਘਰ ਦਾ ਰਾਜ ਸਮਝ ਲਿਆ ਕਿ ਜਿਹੜੀ ਮਰਜ਼ੀ ਸਟੇਟ ਜਿਵੇਂ ਮਰਜ਼ੀ ਕੱਢ ਕੇ ਲੈ ਜਾਵੇ। ਸੋ ਬੜੇ ਇੰਪੋਰਟੈਂਟ ਪੁਆਇੰਟਸ ਨੇ ਜਿਹੜੇ ਅਸੀਂ ਡਿਸਕਸ ਕੀਤੇ ਨੇ। ਦੇਖੋ, ਨਾਸਾ ਨੇ ਤਾਂ ਇਹ ਗੱਲ ਕਲੀਅਰ ਕਰਤੀ ਕਿ Punjab ਦੇ ਇੱਕ ਸੌ ਤਰਵੰਜਾ ਬਲਾਕਾਂ ਚੋਂ ਇੱਕ ਸੌ ਸਤਾਰਾਂ ਬਲਾਕ ਡਾਰਕ ਜ਼ੋਨ 'ਚ ਜਾ ਚੁੱਕੇ ਨੇ, ਬੁਰੀ ਤਰ੍ਹਾਂ ਬੈਡਲੀ ਡਾਰਕ ਜ਼ੋਨ 'ਚ ਜਾ ਚੁੱਕੇ ਨੇ। ਸੋ ਆਪਾਂ ਰਲ ਮਿਲ ਕੇ ਹੁਣ ਹੰਬਲਾ ਮਾਰੀਏ, ਆਪਾਂ ਆਪਣੇ Punjab ਦੇ ਇਸ ਗੱਲ ਕਰੀਏ। ਇੱਕ ਆਖਰ ਦੇ ਵਿੱਚ ਮੈਂ ਗੱਲ ਕਹਿਣੀ ਚਾਹੁੰਦਾ, ਜਿੰਨੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਵਿੱਚ ਬਣੀ, ਜਦੋਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਬਣੀ, ਤਾਂ ਸਭ ਤੋਂ ਪਹਿਲਾ ਕੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਸਭ ਤੋਂ ਸੋਹਣਾ ਤੇ ਸਭ ਤੋਂ ਵਧੀਆ ਕੰਮ ਕੀਤਾ, ਜਿਹੜੇ ਪਿੱਛੇ ਪੰਜਾਬੀਆਂ ਨੂੰ ਅੱਜ ਹਿੱਕ ਥਾਪੜ ਕੇ ਭਗਵੰਤ ਸਿੰਘ ਮਾਨ ਜੀ ਦੇ ਨਾਲ ਖੜਨਾ ਚਾਹੀਦਾ, ਉਹ ਕੰਮ ਸੀ ਕਿ ਜਿਹੜਾ ਸਾਡਾ ਨਹਿਰੀ ਪਾਣੀ ਸੀ, ਉਹ ਨਹਿਰੀ ਪਾਣੀ ਸਾਡਾ ਜਿਹੜਾ ਬਾਹਰਲੇ ਸੂਬਿਆਂ ਨੂੰ ਐਵੇਂ ਅਜਾਈਂ ਚਲੇ ਜਾਂਦਾ ਸੀ, ਉਹਨੂੰ ਬਚਾਇਆ ਗਿਆ। ਸਾਡੇ ਪਾਣੀ ਦੇ ਲਈ ਨਹਿਰਾਂ ਪੱਕੀਆਂ ਕਰਾਈਆਂ ਗਈਆਂ, ਨਹਿਰਾਂ ਚੋਂ ਮਾਈਨਰਾਂ ਪੱਕੀਆਂ ਕਰਾਈਆਂ ਗਈਆਂ, ਮਾਈਨਰਾਂ ਦੇ ਵਿੱਚੋਂ ਨਿਕਲਦੇ ਸੂਏ ਪੱਕੇ ਕਰਾਏ ਗਏ, ਸੂਏ ਚੋਂ ਨਿਕਲਦੀਆਂ ਖਾਲਾਂ ਪੱਕੀਆਂ ਕਰਾਈਆਂ ਗਈਆਂ। ਜਿੱਦਣ ਆਪਣੀ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਸਿਰਫ Punjab ਦੇ ਹੱਕਾਂ ਦਾ ਵੀਹ ਪਰਸੈਂਟ ਹਿੱਸਾ ਵਰਤ ਸਕ ਰਹੇ ਸੀ। ਅੱਜ ਅੱਜ ਅਸੀਂ ਆਪਣੇ Punjab ਦੇ ਨਹਿਰੀ ਪਾਣੀ ਦਾ ਇਕਾਹਠ ਪਰਸੈਂਟ ਹਿੱਸਾ ਵਰਤ ਸਕਦੇ ਹਾਂ ਜੀ, ਇਕਾਹਠ ਪਰਸੈਂਟ। ਇਹ ਹੈ ਇਹ ਹੈ ਸਰਕਾਰ ਜਿਹੜੀ ਸੱਚ ਮਾਇਨੇ ਦੇ ਵਿੱਚ, ਜਿਹੜੀ ਸੱਚੀ ਮਾਇਨੇ ਦੇ ਵਿੱਚ ਅੱਜ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰਨ ਲੱਗੀ ਹੋਈ ਹੈ। ਔਰ ਉਹ ਦਿਨ ਦੂਰ ਨਹੀਂ, ਵਾਅਦਾ ਤੁਹਾਡੇ ਨਾਲ, ਉਹ ਦਿਨ ਦੂਰ ਨਹੀਂ ਜੇ ਅਕਾਲ ਪੁਰਖ ਦੀ ਕਿਰਪਾ ਰਹਿ ਗਈ, ਉਹ ਦਿਨ ਦੂਰ ਨਹੀਂ ਜਿੱਦਣ ਅਸੀਂ ਸੌ ਪਰਸੈਂਟ ਇਹਨਾਂ ਦੋ ਬਚੇ ਸਾਲਾਂ ਦੇ ਅੰਦਰ ਅਸੀਂ ਸੌ ਪਰਸੈਂਟ ਜਿਹੜਾ ਨਹਿਰੀ ਪਾਣੀ ਆ Punjab ਦਾ, ਉਹ ਆਪਣੇ ਖੇਤਾਂ ਦੇ ਵਿੱਚ ਵਰਤਣਾ ਸ਼ੁਰੂ ਕਰ ਦਾਂਗੇ। ਸੋ ਬਹੁਤ ਬਹੁਤ ਅੱਜ ਮੀਡੀਆ ਦਾ ਧੰਨਵਾਦ, ਜਿਹੜਾ ਅੱਜ ਤੁਸੀਂ ਇੰਨੇ ਗੰਭੀਰ ਮੁੱਦੇ ਤੇ, ਅੱਜ ਪਾਣੀਆਂ ਦੇ ਮੁੱਦੇ ਦੇ ਉੱਤੇ ਤੁਸੀਂ ਅੱਜ ਇਹ ਪੀਸੀ ਕੀਤੀ ਹੈ। ਤੁਹਾਨੂੰ ਆਉਣ ਵਾਲੇ ਸਮੇਂ 'ਚ ਜਦੋਂ ਸੈਸ਼ਨ ਓਵਰ ਹੋਊਗਾ, ਵੱਡੇ ਫੈਸਲੇ ਜਿਹੜੇ ਵੀ ਅੱਜ ਲਿੱਤੇ ਜਾਣਗੇ, ਉਹ ਫਿਰ ਸੀਐਮ ਸਾਹਿਬ ਦਾ ਅਧਿਕਾਰ ਖੇਤਰ ਹੈ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਪੀਸੀ ਕਰਕੇ ਉਹਦੇ ਤੇ ਸਾਰੀ ਜਾਣਕਾਰੀ ਦੇਣਗੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ।
ਤੁਸੀਂ ਜਾਣਦੇ ਹੋ ਕਿ ਅੱਜ ਦੇ ਦਿਨ Punjab ਵਿਧਾਨ ਸਭਾ ਦੇ ਅੰਦਰ ਇੱਕ ਬਹੁਤ ਇੰਪੋਰਟੈਂਟ ਮੈਟਰ ਦੇ ਉੱਤੇ, Punjab ਦੀ ਸ਼ਾਹ ਰਗ ਦੇ ਉੱਤੇ, ਜਿਹੜੀ Punjab ਦੀ ਸਭ ਤੋਂ ਇੰਪੋਰਟੈਂਟ ਲਾਈਫ ਲਾਈਨ ਹੈ Punjab ਦੇ ਪਾਣੀ, ਦਰਿਆਈ ਪਾਣੀ, ਉਹਨਾਂ ਦੇ ਉੱਤੇ ਅੱਜ ਤੁਸੀਂ ਦੇਖਿਆ ਇੱਕ ਵਿਸ਼ੇਸ਼ ਸੈਸ਼ਨ ਹੋਇਆ। ਉਸ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ।